ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਾਲ ਹਜੇ ਦੋ ਹਜ਼ਾਰ ਛੱਬੀ ਚੜ੍ਹਿਆ ਹੈ, ਪਰ ਪੰਜਾਬ ਦੇ ਸਿਆਸੀ ਮਾਹੌਲ ਨੂੰ ਦੇਖ ਕੇ ਦੋ ਹਜ਼ਾਰ ਸਤਾਈ ਦਾ ਭੁਲੇਖਾ ਪੈਂਦਾ ਹੈ। ਜਿਸ ਤੇਜ਼ੀ ਨਾਲ ਘਟਨਾਕ੍ਰਮ ਹੋ ਰਹੇ ਹਨ, ਸਮੀਕਰਨ ਬਦਲ ਰਹੇ ਹਨ, ਆਗੂਆਂ ਦੇ ਪਾਰਟੀਆਂ ਬਦਲਣ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਹਨ, ਇਉਂ ਲੱਗਦਾ ਹੈ ਕਿ ਚੋਣਾਂ ਬਹੁਤ ਨੇੜੇ ਹਨ। ਪੰਜਾਬ ਦੀਆਂ ਚੋਣਾਂ ਵਿੱਚ ਇਸ ਸਮੇਂ ਡੇਰਿਆਂ ਦੀ ਭੂਮਿਕਾ ਸਿੱਧੇ ਤਰੀਕੇ ਨਾਲ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਤੇ ਉਸ ਦੇ ਨਾਲ ਵੀ ਭਵਿੱਖ ਦੀ ਸਿਆਸਤ ਤੇ ਕਈ ਸਵਾਲ ਖੜ੍ਹੇ ਹੁੰਦੇ ਹਨ। ਕੱਲ੍ਹ ਡੇਰਾ ਬਿਆਸ ਦੇ ਮੁਖੀ ਦਾ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਦੀ ਪੇਸ਼ੀ ਤੋਂ ਪਹਿਲਾਂ ਮਿਲਣਾ, ਫੇਰ ਆਪਣੀ ਆਦਤ ਤੋਂ ਉਲਟ ਪ੍ਰੈਸ ਦੇ ਨਾਲ ਗੱਲਬਾਤ ਕਰਕੇ ਮਜੀਠੀਆ ਨੂੰ ਕਲੀਨ ਚਿੱਟ ਦੇਣਾ ਤੇ ਕੁਝ ਸਮੇਂ ਬਾਅਦ ਹੀ ਮਜੀਠੀਆ ਦੀ ਜ਼ਮਾਨਤ ਹੋ ਜਾਣਾ ਕਈ ਇਸ਼ਾਰੇ ਕਰਦਾ ਹੈ ਕਿ ਇਹ ਸਭ ਕੁਝ ਇੱਕ ਸੰਯੋਜਿਤ ਤਰੀਕੇ ਦੇ ਨਾਲ ਹੀ ਹੋ ਰਿਹਾ ਹੈ। ਇਸ ਦੇ ਪਿੱਛੇ ਕਈ ਸੌਦੇ, ਕਈ ਸਮਝੌਤੇ ਜਾਂ ਗੱਠਜੋੜ, ਕੁਝ ਵੀ ਕਹਿ ਲਵੋ, ਪਰਦੇ ਦੇ ਪਿੱਛੇ ਬਹੁਤ ਕੁਝ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਚਰਚਾ ਤਾਂ akalidal ਅਤੇ ਭਾਜਪਾ ਦੇ ਗੱਠਜੋੜ ਦਾ ਪੱਕਾ ਹੋਣ ਦੀ ਹੀ ਹੋ ਰਹੀ ਹੈ। ਜਿਸ ਤਰੀਕੇ ਨਾਲ ਭਾਜਪਾ ਦੇ ਲੀਡਰਾਂ ਦੇ ਬਿਆਨ ਆਏ ਹਨ, ਖਾਸ ਕਰ ਸੁਨੀਲ ਜਾਖੜ ਦਾ, ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਹੀ ਸਵਾਲ ਖੜ੍ਹੇ ਕੀਤੇ ਗਏ ਹਨ। ਸਿੱਧਾ ਸਿੱਧਾ ਬਿਕਰਮ ਮਜੀਠੀਆ ਦੇ ਪੱਖ ਨੂੰ ਹੀ ਪੂਰਿਆ ਗਿਆ ਹੈ। ਉਸਨੇ ਵੀ ਕਈ ਸੰਕੇਤ ਸਾਫ਼ ਕਰ ਦਿੱਤੇ ਹਨ, ਪਰ ਆਮ ਆਦਮੀ ਪਾਰਟੀ ਵੀ ਇਸ ਮੌਕੇ ਨੂੰ ਖੁੰਝਣ ਨਹੀਂ ਦੇਣਾ ਚਾਹੁੰਦੀ। ਮੁੱਖ ਮੰਤਰੀ ਦਾ ਸਵੇਰ ਹੁੰਦੇ ਹੀ ਆਪਣੇ ਅੰਦਾਜ਼ ਦੇ ਵਿੱਚ ਵਾਰ ਕਰਨਾ, ਅਦਾਲਤਾਂ ਦਾ ਉੱਥੇ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਂਦੇ ਨੇ, ਇਹ ਵੀ ਸਿੱਧਾ ਹਮਲਾ ਹੀ ਹੈ। ਹੁਣ ਇਸ ਚਰਚਾ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਇੱਕ ਵਾਰ ਕੱਲ੍ਹ ਅਦਾਲਤ ਦੇ ਵਿੱਚ ਕੀ ਕਿਹਾ ਗਿਆ, ਇਸ ਜਾਣਕਾਰੀ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੈਂਚ ਨੇ ਪੰਜਾਬ ਸਰਕਾਰ ਦੇ ਵਕੀਲ ਸਿਧਾਰਥ ਦਵੇ ਨੂੰ ਸਿੱਧਾ ਸਿੱਧਾ ਪੁੱਛਿਆ, ਤੁਸੀਂ ਇਸ ਨੂੰ ਜੇਲ੍ਹ ਅੰਦਰ ਡੱਕ ਕੇ ਕਿਉਂ ਰੱਖਣਾ ਚਾਹੁੰਦੇ ਹੋ? ਤਾਂ ਜਵਾਬ ਦੇ ਵਿੱਚ ਦਵੇ ਨੇ ਕਿਹਾ, ਮਜੀਠੀਆ ਖਿਲਾਫ ਦੋਸ਼ ਬਹੁਤ ਗੰਭੀਰ ਹਨ। ਆਮਦਨ ਤੋਂ ਵੱਧ ਸਰੋਤ ਨਾਲ ਬਣਾਈ ਜਾਇਦਾਦ ਸੱਤ ਸੌ ਨੱਬੇ ਕਰੋੜ ਦੇ ਕਰੀਬ ਹੈ ਤੇ ਜਿਹੜੇ ਅਫਸਰ ਇਸ ਕੇਸ ਦੀ ਜਾਂਚ ਕਰ ਰਹੇ ਹਨ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਇਸ ਤੇ ਅਕਾਲੀ ਆਗੂ ਦੇ ਵਕੀਲ ਐਸ ਮੁਰਲੀਧਰ ਨੇ ਐਨ ਡੀ ਪੀ ਸੀ ਐਕਟ ਦੇ ਵਿੱਚ ਦਰਜ ਕੇਸ ਦਾ ਹਵਾਲਾ ਦਿੰਦਿਆਂ ਕਿਹਾ ਕਿ ਇਹ ਇੱਕ ਪੋਲੀਟੀਕਲ ਵੈਂਡੇਟਾ ਹੈ। ਆਮਦਨ ਤੋਂ ਵੱਧ ਜਾਇਦਾਦ ਕੇਸ ਦੇ ਵਿੱਚ ਛੇਤੀ ਕਿਤੇ ਹੀ ਕੋਈ ਮੁਕੱਦਮਾ ਚਲਾਇਆ ਜਾਵੇਗਾ ਇਹ ਵੀ ਨਹੀਂ ਲੱਗਦਾ, ਕਿਉਂਕਿ ਕੇਸ ਦੇ ਵਿੱਚ ਦੋ ਸੌ ਪਚਾਨਵੇਂ ਗਵਾਹ ਹਨ।
ਬੈਂਚ ਨੇ ਇਸ ਗੱਲ ਨੂੰ ਵੀ ਨੋਟ ਕੀਤਾ, ਐਨਡੀਪੀਐਸ ਐਕਟ ਵਾਲੇ ਕੇਸ ਦੇ ਵਿੱਚ ਪਹਿਲਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਮਜੀਠੀਆ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਉਸ ਦੇ ਖਿਲਾਫ ਪਾਈ ਪੰਜਾਬ ਸਰਕਾਰ ਦੀ ਸਪੈਸ਼ਲ ਲੀਵ ਪਟੀਸ਼ਨ, ਉਹ ਵੀ ਅਦਾਲਤ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਖਾਰਜ ਕਰ ਦਿੱਤੀ ਗਈ ਸੀ। ਇਸੇ ਲਈ ਹੀ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਰਾਹਤ ਦਿੰਦੇ ਹੋਏ ਇਹ ਕਿਹਾ ਕਿ ਪਟੀਸ਼ਨਕਰਤਾ ਪਹਿਲਾਂ ਹੀ ਸੱਤ ਮਹੀਨੇ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਧਾਰਾ ਇੱਕ ਸੌ ਤਿਹੱਤਰ ਸਬਸੈਕਸ਼ਨ ਦੋ ਦੇ ਅਧੀਨ ਪੁਲਿਸ ਆਪਣੀ ਰਿਪੋਰਟ ਵੀ ਦਰਜ ਕਰ ਚੁੱਕੀ ਹੈ। ਇਹ ਵੀ ਤੱਥ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੇ ਵਕਫੇ ਦਾ ਹੈ ਅਤੇ ਇਸ ਕੇਸ ਦੇ ਵਿੱਚ ਐਫ ਆਈ ਆਰ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਦਰਜ ਕੀਤੀ ਗਈ ਹੈ। ਅਸੀਂ ਜ਼ਮਾਨਤ ਦੇਣ ਦੇ ਫੈਸਲੇ ਵੱਲ ਝੁਕਾਅ ਰੱਖਦੇ ਹਾਂ। ਨਾਲ ਹੀ ਇਹ ਵੀ ਕਿਹਾ ਗਿਆ ਕਿ ਪਟੀਸ਼ਨਕਰਤਾ ਨੂੰ ਜ਼ਮਾਨਤ ਤੇ ਰਿਹਾ ਕਰਦੇ ਸਮੇਂ ਮੁਕੱਦਮਾ ਚਲਾਉਣ ਵਾਲੀ ਧਿਰ, ਜਿਹੜੀ ਪ੍ਰੋਸੀਕਿਊਸ਼ਨ ਹੈ, ਮਤਲਬ ਪੰਜਾਬ ਸਰਕਾਰ ਹੈ, ਉਸ ਦੇ ਲਈ ਹੇਠਲੀ ਅਦਾਲਤ ਤੋਂ ਇਹ ਜ਼ੋਰ ਪਾਉਣ ਦੀ ਖੁੱਲ੍ਹ ਹੋਵੇਗੀ ਕਿ ਲੋੜ ਅਨੁਸਾਰ ਸਖਤ ਸ਼ਰਤਾਂ ਲਾਗੂ ਕਰੇ। ਹੁਣ ਇਹ ਸੁਪਰੀਮ ਕੋਰਟ ਦਾ ਫੈਸਲਾ ਸੀ ਜਦੋਂ ਜ਼ਮਾਨਤ ਦਿੱਤੀ ਗਈ ਹੈ, ਪਰ ਇਸ ਦੇ ਉਲਟ ਦਸੰਬਰ ਮਹੀਨੇ ਦੇ ਵਿੱਚ ਜਦੋਂ ਹਾਈ ਕੋਰਟ ਨੇ ਮਜੀਠੀਆ ਦੀ ਜ਼ਮਾਨਤ ਰੱਦ ਕੀਤੀ ਸੀ, ਉਦੋਂ ਆਪਣੇ ਆਦੇਸ਼ ਦੇ ਵਿੱਚ ਕੀ ਲਿਖਿਆ ਸੀ, ਹਾਈ ਕੋਰਟ ਨੇ ਕੀ ਕਿਹਾ ਸੀ? ਹਾਈ ਕੋਰਟ ਵੱਲੋਂ ਕਿਹਾ ਗਿਆ ਸੀ ਕਿ ਮਜੀਠੀਆ ਤੇ ਬਹੁਤ ਹੀ ਗੰਭੀਰ ਆਰਥਿਕ ਅਪਰਾਧਾਂ ਦੇ ਦੋਸ਼ ਹਨ। ਇਸ ਕੇਸ ਦੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਸ ਦੇ ਬੈਂਕ ਖਾਤਿਆਂ ਦੇ ਵਿੱਚ ਬੇਹਿਸਾਬ ਨਕਦੀ ਜਮ੍ਹਾਂ ਕਰਾਈ ਗਈ ਹੈ। ਵੱਡੀ ਗਿਣਤੀ ਦੇ ਵਿੱਚ ਕੰਪਨੀਆਂ ਖੜ੍ਹੀਆਂ ਕੀਤੀਆਂ ਗਈਆਂ ਹਨ, ਜਿਨ੍ਹਾਂ ਦੁਆਰਾ ਮਜੀਠੀਆ ਨੂੰ ਫਾਇਦਾ ਪਹੁੰਚਾਉਣ ਦੇ ਲਈ ਗੁਪਤ ਢੰਗ ਦੇ ਨਾਲ ਲੈਣ ਦੇਣ ਕੀਤਾ ਗਿਆ ਹੈ। ਜਾਂਚ ਕਰ ਰਹੀ ਏਜੰਸੀ ਨੇ ਇਹ ਵੀ ਸਾਹਮਣੇ ਲਿਆਂਦਾ ਹੈ ਕਿ ਪੈਸਾ ਕਈ ਵਿਦੇਸ਼ਾਂ ਦੇ ਵਿੱਚ ਬੈਠੀਆਂ ਕੰਪਨੀਆਂ ਦੇ ਰਾਹੀਂ ਵੀ ਘੁਮਾਇਆ ਗਿਆ ਹੈ, ਜਿਵੇਂ ਕਿ ਸਿੰਗਾਪੁਰ ਜਾਂ ਸਾਈਪਰਸ। ਇਹ ਵੀ ਕਿਹਾ ਗਿਆ ਸੀ ਕਿ ਮਜੀਠੀਆ ਸਿੱਧੇ ਜਾਂ ਅਸਿੱਧੇ ਤੌਰ ਤੇ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਜ਼ਰੀਏ ਇਹਨਾਂ ਕੰਪਨੀਆਂ ਦਾ ਕੰਟਰੋਲ ਕਰਦਾ ਹੈ ਤੇ ਇਹੀ ਮੁੱਖ ਲਾਭਪਾਤਰੀ ਲੱਗਦਾ ਹੈ। ਇਸ ਤਰ੍ਹਾਂ ਨਾਲ ਕੀਤੇ ਲੈਣ ਦੇਣ ਅਤੇ ਹੋਰ ਜਾਇਦਾਦਾਂ ਦੀ ਜਾਂਚ ਚੱਲ ਰਹੀ ਹੈ। ਇਹ ਜੋ ਕੁਝ ਵੀ ਹੋਇਆ ਹੈ, ਉਸ ਨਾਲ ਸੂਬੇ ਦੀ ਆਰਥਿਕ ਸਿਹਤ ਤੇ ਬੜਾ ਮਾੜਾ ਅਸਰ ਹੋਇਆ ਹੈ, ਬੜਾ ਮਾੜਾ ਪ੍ਰਭਾਵ ਪਿਆ ਹੈ। ਹੁਣ ਇਹ ਦੇਸ਼ ਦੀਆਂ ਦੋ ਵੱਡੀਆਂ ਅਦਾਲਤਾਂ ਦੇ ਫੈਸਲੇ ਹਨ, ਇੱਕ ਹਾਈ ਕੋਰਟ ਹੈ ਤੇ ਦੂਸਰੀ ਸੁਪਰੀਮ ਕੋਰਟ। ਦੋਹਾਂ ਦੇ ਵਿੱਚ ਹੀ ਫੈਸਲਾ ਸੁਣਾਉਣ ਸਮੇਂ ਕਿੰਨਾ ਫਰਕ ਹੈ ਦਲੀਲਾਂ ਦੇ ਵਿੱਚ, ਇਹ ਤਾਂ ਦੇਖਿਆ ਹੀ ਜਾ ਸਕਦਾ ਹੈ। ਔਰ ਇਸੇ ਲਈ ਹੀ ਇਹ ਸ਼ੱਕ ਵੀ ਪੈਂਦਾ ਹੈ ਕਿ ਅਜਿਹੇ ਫੈਸਲੇ ਜਿਹੜੇ ਹੁੰਦੇ ਨੇ ਅਦਾਲਤਾਂ ਦੇ, ਉਹ ਵੀ ਰਾਜਨੀਤੀ ਤੋਂ ਹੀ ਪ੍ਰੇਰਿਤ ਹੁੰਦੇ ਹਨ। ਇਹਨਾਂ ਸਾਰੇ ਫੈਸਲਿਆਂ ਦੇ ਪਿੱਛੇ ਰਾਜਨੀਤੀ ਹੀ ਕੰਮ ਕਰਦੀ ਹੈ, ਸਿਆਸਤ ਦਾ ਹੀ ਜ਼ੋਰ ਹੁੰਦਾ ਹੈ। ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਇਹ ਫੈਸਲੇ ਬਦਲ ਦਿੱਤੇ ਜਾਂਦੇ ਹਨ। ਇਹੀ ਕਾਰਨ ਹੈ ਕਿ ਚਰਚਾ ਛਿੜ ਗਈ ਹੈ ਕਿ ਜ਼ਮਾਨਤ ਦੇਣ ਦੇ ਵਿੱਚ ਭਾਜਪਾ ਦਾ ਹੱਥ ਹੈ, ਬਾਬਾ ਗੁਰਿੰਦਰ ਢਿੱਲੋਂ ਦੇ ਜ਼ਰੀਏ ਹੀ ਕਿਸੇ ਸਮਝੌਤੇ ਤੇ ਪਹੁੰਚਿਆ ਗਿਆ ਹੈ।
ਡੇਰਾ ਬਿਆਸ ਦੇ ਮੁਖੀ ਵੀ ਪ੍ਰਧਾਨ ਮੰਤਰੀ ਨਾਲ ਕਈ ਵਾਰ ਮੁਲਾਕਾਤ ਕਰ ਚੁੱਕੇ ਹਨ, ਉਹਨਾਂ ਦੇ ਚੰਗੇ ਰਿਸ਼ਤੇ ਹਨ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਅਕਾਲੀ ਦਲ ਤੇ ਖਾਸ ਕਰ ਸੁਖਬੀਰ ਬਾਦਲ ਪਹਿਲਾਂ ਵੀ ਗੁਰਿੰਦਰ ਢਿੱਲੋਂ ਦੀਆਂ ਸੇਵਾਵਾਂ ਲੈ ਚੁੱਕੇ ਹਨ। ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ, ਜਦੋਂ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਸੁਖਬੀਰ ਬਾਦਲ ਅਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਦੇ ਵਿਚਕਾਰ ਵਿਵਾਦ ਬਹੁਤ ਵੱਧ ਗਿਆ ਸੀ, ਉਸ ਸਮੇਂ ਵੀ ਗੁਰਿੰਦਰ ਢਿੱਲੋਂ ਦੇ ਨਾਲ ਗੁਪਤ ਮੀਟਿੰਗਾਂ ਕੀਤੀਆਂ ਗਈਆਂ ਸੀ। ਉਹਨਾਂ ਗੁਪਤ ਮੀਟਿੰਗਾਂ ਤੋਂ ਬਾਅਦ, ਜਿਸ ਦੇ ਵਿੱਚ ਸੁਖਬੀਰ ਬਾਦਲ ਅਤੇ ਹਰਸਿਮਰਤ ਬਾਦਲ ਦੋਵੇਂ ਹੀ ਸ਼ਾਮਲ ਸੀ, ਉਹਨਾਂ ਮੀਟਿੰਗਾਂ ਤੋਂ ਬਾਅਦ ਗੁਰਿੰਦਰ ਢਿੱਲੋਂ ਵੱਲੋਂ ਬਠਿੰਡਾ ਵਿਖੇ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਵਿਜ਼ਿਟ ਕੀਤੀ ਗਈ ਸੀ। ਉਹਨਾਂ ਦੇ ਘਰ ਜਾ ਕੇ ਮੁਲਾਕਾਤ ਕਰਕੇ ਕੀ ਕੀ ਉੱਥੇ ਚਰਚਾ ਹੋਈ, ਕੀ ਕੀ ਉਹਨਾਂ ਦੇ ਵੱਲੋਂ ਕਿਹਾ ਗਿਆ ਜਾਂ ਕੀ ਪੇਸ਼ਕਸ਼ਾਂ ਕੀਤੀਆਂ ਗਈਆਂ, ਉਹਦੇ ਬਾਰੇ ਤਾਂ ਬਾਹਰ ਨਿਕਲ ਕੇ ਬਹੁਤਾ ਨਹੀਂ ਆਇਆ ਹੈ, ਪਰ ਉਹ ਸਮਝੌਤਾ ਸਿਰੇ ਨਹੀਂ ਚੜ੍ਹ ਸਕਿਆ। ਗਿਆਨੀ ਹਰਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਵਿਖਰੇਵੇਂ ਵਧਦੇ ਗਏ। ਉਸ ਤੋਂ ਬਾਅਦ ਜੋ ਕੁਝ ਵੀ ਹੋਇਆ ਉਹ ਵੀ ਸਾਰਿਆਂ ਦੇ ਸਾਹਮਣੇ ਹੀ ਹੈ। ਲੇਕਿਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੇ ਕਹੇ ਦੇ ਉੱਤੇ ਪੰਥਕ ਸਮਝੌਤੇ ਜੇ ਕਰਵਾ ਸਕਦੇ ਹਨ, ਇਹਨਾਂ ਦੋਹਾਂ ਧਿਰਾਂ ਦੇ ਵਿੱਚ ਸਮਝੌਤੇ ਦੀ ਕੋਸ਼ਿਸ਼ ਕਰ ਸਕਦੇ ਹਨ, ਤਾਂ ਫਿਰ ਭਾਜਪਾ ਅਤੇ ਅਕਾਲੀ ਦਲ ਦੇ ਸਮਝੌਤੇ ਦੇ ਵਿੱਚ ਵੀ ਉਹ ਕੋਈ ਅਹਿਮ ਭੂਮਿਕਾ ਨਿਭਾ ਸਕਦੇ ਹਨ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ। ਪਹਿਲਾਂ ਡੇਰਾ ਬਿਆਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਉਹ ਖੁੱਲ੍ਹ ਕੇ ਰਾਜਨੀਤੀ ਦੇ ਵਿੱਚ, ਸਿਆਸਤ ਦੇ ਵਿੱਚ ਹਿੱਸਾ ਨਹੀਂ ਲੈਂਦੇ। ਮੀਟਿੰਗਾਂ ਸਾਰੀਆਂ ਹੀ ਪਾਰਟੀਆਂ ਦੇ ਆਗੂਆਂ ਨਾਲ ਉਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਸਨ, ਪਰ ਉਹ ਖੁੱਲ੍ਹ ਕੇ ਕਿਸੇ ਪਾਰਟੀ ਦੀ ਹਮਾਇਤ ਕਰਕੇ ਜਾਂ ਪੋਲੀਟੀਕਲ ਵਿੰਗ ਬਣਾ ਕੇ ਕਿਸੇ ਵੀ ਪਾਰਟੀ ਦਾ ਸਮਰਥਨ ਕਰਦੇ ਨਹੀਂ ਦੇਖੇ ਜਾਂਦੇ ਸੀ। ਸਮਝੌਤੇ ਗੁਪਤ ਹੁੰਦੇ ਸੀ, ਅੰਦਰੋਂ ਅੰਦਰੀ ਜੋ ਵੀ ਕੁਝ ਫੈਸਲਾ ਹੋ ਜਾਂਦਾ ਸੀ, ਜੋ ਵੀ ਕੋਈ ਸਮਝੌਤਾ ਹੋ ਜਾਂਦਾ ਸੀ, ਉਸ ਦੇ ਅਨੁਸਾਰ ਹੀ ਆਪਣੇ ਸਮਰਥਕਾਂ ਨੂੰ ਜਾਂ ਡੇਰੇ ਦੇ ਪੈਰੋਕਾਰਾਂ ਨੂੰ ਕੋਈ ਨਾ ਕੋਈ ਜਾਣਕਾਰੀ ਦੇ ਦਿੱਤੀ ਜਾਂਦੀ ਸੀ ਜਾਂ ਇਸ਼ਾਰਾ ਕਰ ਦਿੱਤਾ ਜਾਂਦਾ ਸੀ। ਹੁਣ ਬਾਬਾ ਗੁਰਿੰਦਰ ਢਿੱਲੋਂ ਜੋ ਹਨ, ਉਹਨਾਂ ਦੀ ਕੇਂਦਰ ਸਰਕਾਰ ਦੇ ਨਾਲ ਨਜ਼ਦੀਕੀ ਇਸ ਗੱਲ ਤੋਂ ਵੀ ਸਾਹਮਣੇ ਆਉਂਦੀ ਹੈ ਕਿ ਕੁਝ ਦੇਰ ਪਹਿਲਾਂ ਉਹਨਾਂ ਦੇ ਉੱਪਰ ਵੀ ਵਿੱਤੀ ਲੈਣ ਦੇਣ ਦੇ ਕਈ ਆਰੋਪ ਲੱਗੇ ਸੀ। ਚਾਰ ਹਜ਼ਾਰ ਕਰੋੜ ਦੇ ਕਰੀਬ ਪੈਸਾ ਉਹਨਾਂ ਨੂੰ ਇਸ ਤਰੀਕੇ ਨਾਲ ਟ੍ਰਾਂਸਫਰ ਕੀਤਾ ਗਿਆ ਸੀ। ਰਣਬੈਕਸੀ ਬ੍ਰਦਰਜ਼ ਦੇ ਸ਼ਵਿੰਦਰ ਢਿੱਲੋਂ ਵੱਲੋਂ ਇਹ ਪੈਸਾ ਉਹਨਾਂ ਨੂੰ ਦਿੱਤਾ ਗਿਆ ਸੀ। ਉਹ ਵਿੱਤੀ ਗੜਬੜੀਆਂ ਦੇ ਕੇਸ ਦੇ ਵਿੱਚ ਅਚਾਨਕ ਹੀ ਬਾਬਾ ਗੁਰਿੰਦਰ ਢਿੱਲੋਂ ਦਾ ਨਾਮ ਆਇਆ ਸੀ ਤੇ ਓਨੀ ਹੀ ਤੇਜ਼ੀ ਨਾਲ ਉਹ ਨਾਮ ਗਾਇਬ ਵੀ ਹੋ ਗਿਆ, ਉਸ ਦੀ ਜਾਂਚ ਅੱਗੇ ਨਹੀਂ ਵਧੀ। ਇਸ ਦੇ ਕਰਕੇ ਵੀ ਪ੍ਰਧਾਨ ਮੰਤਰੀ ਜਾਂ ਭਾਜਪਾ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਕੰਮ ਆਈਆਂ ਤੇ ਹੁਣ ਸ਼ਾਇਦ ਉਹਨਾਂ ਦਾ ਹੀ ਸਿਲਾ ਦੁਬਾਰਾ ਦਿੱਤਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਨੂੰ ਸਿਰੇ ਚੜ੍ਹਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ, ਉਸ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਦੀ ਮਦਦ ਲਈ ਜਾ ਰਹੀ ਹੈ। ਚਾਹੇ ਉਹ ਭਾਜਪਾ ਲੈ ਰਹੀ ਹੈ, ਚਾਹੇ ਸੁਖਬੀਰ ਬਾਦਲ ਲੈ ਰਹੇ ਹਨ, ਦੋਹਾਂ ਹੀ ਕੇਸਾਂ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਦੀ ਭੂਮਿਕਾ ਬਹੁਤ ਅਹਿਮ ਹੈ। ਔਰ ਇਸ ਦੇ ਨਾਲ ਹੀ ਵੱਖ-ਵੱਖ ਡੇਰੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਰੋਲ ਅਦਾ ਕਰਦੇ ਹਨ, ਕਿੰਨਾ ਵੱਡਾ ਰੋਲ ਅਦਾ ਕਰਦੇ ਹਨ, ਇਹ ਵੀ ਖੁੱਲ੍ਹ ਕੇ ਹੀ ਸਾਹਮਣੇ ਆ ਗਿਆ ਹੈ।
ਡੇਰਿਆਂ ਦੇ ਰੋਲ ਦੀ ਚਰਚਾ ਪਹਿਲਾਂ ਵੀ ਹੁੰਦੀ ਰਹੀ ਹੈ। ਸਾਰੇ ਹੀ ਪੋਲੀਟੀਕਲ ਆਗੂ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹਨਾਂ ਡੇਰਿਆਂ ਦੇ ਵਿੱਚ ਚੋਣਾਂ ਤੋਂ ਪਹਿਲਾਂ ਜਾਂਦੇ ਰਹੇ ਨੇ, ਬਾਬਿਆਂ ਤੋਂ ਅਸ਼ੀਰਵਾਦ ਲੈਂਦੇ ਰਹੇ ਹਨ। ਪਰ ਡੇਰਾ ਸੱਚਾ ਸੌਦਾ ਵੱਲੋਂ ਜਦੋਂ ਆਪਣਾ ਪੋਲੀਟੀਕਲ ਵਿੰਗ ਬਣਾ ਕੇ ਖੁੱਲ੍ਹੇ ਤੌਰ ਤੇ, ਜਨਤਕ ਤੌਰ ਤੇ ਸਮਰਥਨ ਕਰਨਾ ਸ਼ੁਰੂ ਕੀਤਾ ਗਿਆ ਪਾਰਟੀਆਂ ਦਾ, ਉਦੋਂ ਇਹਨਾਂ ਚਰਚਾਵਾਂ ਨੇ ਹੋਰ ਜ਼ਿਆਦਾ ਜੋਰ ਫੜ ਲਿਆ। ਤੇ ਉਸ ਤੋਂ ਬਾਅਦ ਹੀ ਸੁਖਬੀਰ ਬਾਦਲ ਦਾ akalidal ਦੀ ਇਸ ਡੇਰੇ ਤੋਂ ਹਮਾਇਤ ਲੈਣਾ, ਹਰਸਿਮਰਤ ਬਾਦਲ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ, ਕਿਉਂਕਿ ਉਸ ਇਲਾਕੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਉਸ ਬੈਲਟ ਦੇ ਵਿੱਚ ਇਸ ਡੇਰੇ ਦੇ ਕਾਫੀ ਸਮਰਥਕ ਹਨ, ਕਾਫੀ ਫੋਲੋਅਰ ਹਨ, ਤੇ ਉਸ ਸਮਰਥਨ ਲੈਣ ਦੇ ਕਰਕੇ ਕੀ ਕੁਝ ਹੋਇਆ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦਾ ਮਾਹੌਲ ਵਿਗੜਦੇ ਵਿਗੜਦੇ ਬਹੁਤ ਹੀ ਮੁਸ਼ਕਿਲ ਹਾਲਾਤਾਂ ਦੇ ਵਿੱਚ ਪਹੁੰਚ ਗਿਆ ਸੀ, ਉਹ ਵੀ ਸਾਰਿਆਂ ਨੂੰ ਹੀ ਪਤਾ ਹੈ। ਔਰ ਉਸ ਡੇਰੇ ਦਾ ਸਮਰਥਨ ਲੈਣਾ ਤੇ ਡੇਰੇ ਦੇ ਸਾਧ ਨੂੰ ਉਸ ਤਰੀਕੇ ਨਾਲ ਪੰਥ ਤੋਂ ਮਾਫੀ ਦਿਵਾਉਣਾ, ਉਸ ਦੇ ਨਾਲ akalidal ਦੀ ਸਿਆਸਤ ਨੂੰ ਕਿੱਡਾ ਵੱਡਾ ਖੋਰਾ ਲੱਗਿਆ ਹੈ, ਇਹ ਵੀ ਸਾਰਿਆਂ ਦੇ ਸਾਹਮਣੇ ਹੀ ਹੈ। ਲੇਕਿਨ ਉੱਥੇ ਹੀ ਭਾਜਪਾ ਦੀਆਂ ਉਸ ਡੇਰੇ ਦੇ ਨਾਲ ਨਜ਼ਦੀਕੀਆਂ, ਕਿਸ ਤਰੀਕੇ ਨਾਲ ਬਾਰ-ਬਾਰ ਰਾਮ ਰਹੀਮ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ, ਮਹੀਨੇ ਮਹੀਨੇ ਦੇ ਵਕਫੇ ਦੀ ਉਹਨਾਂ ਨੂੰ ਛੁੱਟੀ ਦਿੱਤੀ ਜਾਂਦੀ ਹੈ, ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਜਾਂ ਤਿੰਨ ਵਾਰ ਅਹਿਮ ਮੌਕਿਆਂ ਤੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢ ਕੇ ਉਹਨਾਂ ਦੇ ਡੇਰੇ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਇਹ ਵੀ ਸਾਰਿਆਂ ਨੂੰ ਪਤਾ ਹੀ ਹੈ। ਹਰਿਆਣੇ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਉਣ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਹੱਥ ਹੈ, ਇਸ ਦੇ ਬਾਰੇ ਡਿਬੇਟ ਜ਼ਰੂਰ ਹੋ ਸਕਦੀ ਹੈ, ਲੇਕਿਨ ਡੇਰੇ ਸੱਚੇ ਸੌਦੇ ਦੀ ਹਮਾਇਤ ਤੋਂ ਬਾਅਦ ਡੇਰਾ ਸੱਚਖੰਡ ਪੱਲਾ ਵਿਖੇ ਪ੍ਰਧਾਨ ਮੰਤਰੀ ਦਾ ਆਉਣਾ, ਉਹ ਵੀ ਕੀ ਸੰਕੇਤ ਦੇ ਕੇ ਗਿਆ ਹੈ, ਉਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਉਸ ਤੋਂ ਬਾਅਦ ਹੁਣ ਡੇਰਾ ਬਿਆਸ ਦਾ ਇਸ ਤਰੀਕੇ ਨਾਲ ਸਮਝੌਤਾ ਕਰਾਉਣਾ ਜਾਂ ਗੱਠਜੋੜ ਕਰਾਉਣਾ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਕਲੀਨ ਚਿੱਟ ਦੇਣਾ, ਇਹ ਸਾਰਾ ਘਟਨਾਕ੍ਰਮ ਵੀ ਇਹਨਾਂ ਚਰਚਾਵਾਂ ਨੂੰ ਅੱਗੇ ਵਧਾਉਂਦਾ ਹੈ ਕਿ ਭਾਜਪਾ ਪੰਜਾਬ ਦੇ ਵਿੱਚ ਸਾਰੇ ਡੇਰਿਆਂ ਨੂੰ ਇਸਤੇਮਾਲ ਕਰ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਹਨਾਂ ਡੇਰਿਆਂ ਦੇ ਸਮਰਥਨ ਦੇ ਸਹਾਰੇ ਹੀ ਸ਼ਾਇਦ ਪੰਜਾਬ ਭਾਜਪਾ ਦੀ ਰਣਨੀਤੀ ਅੱਗੇ ਵਧ ਰਹੀ ਹੈ। ਇਹ ਗੱਲ ਦਾ ਵੀ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਅੰਦੋਲਨ ਦੇ ਕਰਕੇ ਭਾਜਪਾ ਦਾ ਪੰਜਾਬ ਦੇ ਵਿੱਚ ਤਿੱਖਾ ਵਿਰੋਧ ਹੋਇਆ ਸੀ। ਖਾਸ ਕਰਕੇ ਪਿੰਡਾਂ ਦੇ ਵਿੱਚ ਭਾਜਪਾ ਨੂੰ ਵੜਨ ਨਹੀਂ ਦਿੱਤਾ ਜਾਏਗਾ ਜਾਂ ਭਾਜਪਾ ਦੇ ਆਗੂਆਂ ਨੂੰ ਸ਼ਿਰਕਤ ਨਹੀਂ ਕਰਨ ਦਿੱਤੀ ਜਾਊਗੀ, ਇਸ ਗੱਲ ਦੇ ਚਰਚੇ ਵੀ ਬਹੁਤ ਹੁੰਦੇ ਰਹੇ। ਪਰ ਹੌਲੀ-ਹੌਲੀ ਹੁਣ ਵਕਤ ਪੈ ਜਾਣ ਦੇ ਨਾਲ ਭਾਜਪਾ ਪਿੰਡਾਂ ਦੇ ਵਿੱਚ ਜਾਣੀ ਸ਼ੁਰੂ ਵੀ ਹੋ ਗਈ ਹੈ, ਬਲਕਿ ਉਹਨਾਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾਂ ਪੰਚਾਇਤੀ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ, ਖੁੱਲ੍ਹ ਕੇ ਉਹਨਾਂ ਵੱਲੋਂ ਕੈਂਪੇਨ ਵੀ ਕੀਤੀ ਗਈ, ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਸੇ ਤਰੀਕੇ ਨਾਲ ਇਹ ਕਿਆਸਰਾਈਆਂ ਜੋ ਲੱਗ ਰਹੀਆਂ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਲੀਡਰ ਪੰਜਾਬ ਦੇ ਵਿੱਚ ਪਾਰਟੀਆਂ ਬਦਲਣਗੇ, ਇੱਕ ਤੋਂ ਦੂਸਰੀ ਪਾਰਟੀ ਦੇ ਵਿੱਚ ਉਹਨਾਂ ਦਾ ਸ਼ਿਫਟ ਹੋਣਾ, ਇਹ ਵੀ ਸਰਗਰਮੀਆਂ ਨੂੰ ਵਧਾ ਰਿਹਾ ਹੈ।
ਇਹ ਵੀ ਕਿਆਸਰਾਈਆਂ ਲੱਗ ਰਹੀਆਂ ਹਨ ਕਿ ਵੱਡੇ ਨਾਮ ਛੇਤੀ ਹੀ ਹੋਰ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਨ ਅਤੇ ਨਾਲ ਹੀ ਪਿਛਲੇ ਕੁਝ ਮਹੀਨਿਆਂ ਤੋਂ ਅਚਾਨਕ ਉਸੇ ਮੀਡੀਆ ਦਾ, ਜਿਸ ਨੂੰ ਵਾਰ-ਵਾਰ ਇਹ ਜ਼ਿਕਰ ਕੀਤਾ ਜਾਂਦਾ ਸੀ ਕਿ ਇਹ ਸਰਕਾਰੀ ਮੀਡੀਆ ਹੈ, ਗੋਦੀ ਮੀਡੀਆ ਹੈ, ਇਹ ਸਰਕਾਰ ਦੀ ਭਾਸ਼ਾ ਬੋਲਦਾ ਹੈ, ਉਸ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਨੂੰ ਅਚਾਨਕ ਅੱਗੇ ਲਿਆਉਣ ਦੀਆਂ ਖਬਰਾਂ, ਉਹਨਾਂ ਦੀ ਪੋਲੀਟੀਕਲ ਵਾਪਸੀ ਹੋ ਗਈ ਹੈ, ਇਸ ਤਰੀਕੇ ਨਾਲ ਰਿਪੋਰਟਾਂ ਪੇਸ਼ ਕਰਕੇ ਇਸ ਤਰੀਕੇ ਦੀਆਂ ਚਰਚਾਵਾਂ ਨੂੰ ਚਲਾਉਣਾ ਇਹ ਵੀ ਸੰਕੇਤ ਕਰਦਾ ਹੈ ਕਿ ਸਮਝੌਤਾ ਹੋ ਚੁੱਕਿਆ ਹੈ, ਸੀਟਾਂ ਦੇ ਵਿੱਚ ਸਹਿਮਤੀ ਬਣ ਗਈ ਹੈ, ਕੌਣ ਕਿੰਨੀਆਂ ਸੀਟਾਂ ਲੜੇਗਾ ਉਸ ਦਾ ਫੈਸਲਾ ਵੀ ਹੋ ਚੁੱਕਿਆ ਹੈ ਤੇ ਇਸੇ ਲਈ ਹੀ ਇਹ ਪੈਰਲਲ ਮੂਵਮੈਂਟ ਚਲਾਈਆਂ ਜਾ ਰਹੀਆਂ ਹਨ। ਭਾਜਪਾ ਦੀ ਰਣਨੀਤੀ ਇਸ ਵਕਤ ਇਹ ਦਰਸਾਈ ਜਾ ਰਹੀ ਹੈ ਕਿ ਨਾਨ ਜੱਟ ਵੋਟ ਬੈਂਕ ਨੂੰ ਇਕੱਠਾ ਕਰਨਾ, ਜਿਵੇਂ ਕਿ ਐਕਸਪੈਰੀਮੈਂਟ ਉਸ ਦੇ ਵੱਲੋਂ ਹਰਿਆਣਾ ਦੇ ਵਿੱਚ ਵੀ ਕੀਤਾ ਗਿਆ ਸੀ, ਜੱਟਾਂ ਨੂੰ ਸਿਆਸਤ ਤੋਂ ਪਰੇ ਕਰਕੇ ਬਾਕੀ ਸਾਰੀਆਂ ਸਮਾਜਿਕ ਧਿਰਾਂ ਨੂੰ ਆਪਣੇ ਨਾਲ ਲੈ ਲੈਣਾ ਜਾਂ ਉਹਨਾਂ ਦਾ ਸਮਰਥਨ ਲੈ ਲੈਣਾ ਤੇ ਉਸ ਦੇ ਸਿਰ ਦੇ ਉੱਤੇ ਤਿੰਨ ਵਾਰ ਸਰਕਾਰ ਬਣਾ ਲੈਣਾ। ਉਸ ਸਫਲਤਾ ਤੋਂ ਬਾਅਦ ਇਹੀ ਰਣਨੀਤੀ ਸ਼ਾਇਦ ਹੁਣ ਪੰਜਾਬ ਦੇ ਵਿੱਚ ਵੀ ਦੁਹਰਾਈ ਜਾ ਰਹੀ ਹੈ। ਜਿੰਨੀਆਂ ਗੈਰ ਪੇਂਡੂ ਸੀਟਾਂ ਨੇ ਜਾਂ ਜਿੰਨਾਂ ਸੀਟਾਂ ਤੇ ਸ਼ਹਿਰੀ ਆਧਾਰ ਜ਼ਿਆਦਾ ਹੈ ਜਾਂ ਵੋਟਾਂ ਜ਼ਿਆਦਾ ਹਨ, ਉਹਨਾਂ ਸੀਟਾਂ ਤੇ ਭਾਜਪਾ ਆਪਣੇ ਆਪ ਨੂੰ ਕੇਂਦਰਿਤ ਕਰਕੇ ਤੇ ਪੇਂਡੂ ਸੀਟਾਂ ਦੇ ਵਿੱਚ ਅਕਾਲੀ ਦਲ ਨੂੰ ਅੱਗੇ ਲਿਆ ਕੇ ਪ੍ਰੋਪ ਕਰਕੇ ਇਹ ਕਿਸ ਤਰੀਕੇ ਦੇ ਗਠਬੰਧਨ ਦੇ ਨਾਲ ਚੋਣਾਂ ਲੜਨ ਜਾ ਰਹੀ ਹੈ, ਇਸ ਰਣਨੀਤੀ ਨੂੰ ਵੀ ਕਿੰਨੀ ਕੁ ਸਫਲਤਾ ਮਿਲਦੀ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਇੰਨਾ ਜ਼ਰੂਰ ਸਾਫ਼ ਹੋ ਗਿਆ ਹੈ ਕਿ ਪੰਜਾਬ ਦੀ ਜਿਹੜੀ ਸੱਤਾ ਧਿਰ ਹੈ ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਵਿਚਕਾਰ ਹੀ ਲੜਾਈ ਹੋਣ ਵਾਲੀ ਹੈ। ਅਗਲੀਆਂ ਚੋਣਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਪ੍ਰਭਾਵ ਦਿਖਾਇਆ ਜਾ ਰਿਹਾ ਹੈ ਕਿ ਅਕਾਲੀ ਦਲ, ਭਾਜਪਾ ਅਤੇ ਆਮ ਆਦਮੀ ਪਾਰਟੀ ਇਹਨਾਂ ਦੋਨਾਂ ਦੇ ਵਿਚਾਲੇ ਹੀ ਮੁਕਾਬਲਾ ਹੋਣਾ ਹੈ। ਮੁੱਖ ਮੁਕਾਬਲਾ ਇਹਨਾਂ ਦੋਹਾਂ ਧਿਰਾਂ ਦਾ ਹੈ। ਕਾਂਗਰਸ ਪਾਰਟੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਾਈਡਲਾਈਨ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਚਰਚਾ ਦੇ ਵਿੱਚ ਹੀ ਨਹੀਂ ਲਿਆਂਦਾ ਜਾਂਦਾ। ਲੇਕਿਨ ਕਾਂਗਰਸ ਪਾਰਟੀ ਦਾ ਦੋਸ਼ ਵੀ ਇਸ ਦੇ ਵਿੱਚ ਬਰਾਬਰ ਦਾ ਹੈ। ਉਹਨਾਂ ਦੀ ਜਦੋਂ ਵੀ ਚਰਚਾ ਹੁੰਦੀ ਹੈ, ਉਹਨਾਂ ਦੀ ਅੰਦਰੂਨੀ ਖਹਿਬਾਜ਼ੀ ਦੀ ਚਰਚਾ ਹੁੰਦੀ ਹੈ ਤੇ ਜਾਂ ਫਿਰ ਉਹਨਾਂ ਦੇ ਵੱਡੇ ਆਗੂਆਂ ਵੱਲੋਂ ਕਿਸੇ ਵੀ ਤਰੀਕੇ ਦੇ ਬੇਸਿਰ ਪੈਰ ਦੇ ਜੋ ਬਿਆਨ ਦਿੱਤੇ ਜਾਂਦੇ ਹਨ, ਸਮੇਂ-ਸਮੇਂ ਤੇ ਦਿੱਤੇ ਜਾਂਦੇ ਹਨ, ਉਹਨਾਂ ਕਰਕੇ ਹੀ ਉਹ ਚਰਚਾ ਦਾ ਵਿਸ਼ਾ ਬਣਦੇ ਨੇ ਔਰ ਉਹਨਾਂ ਬਿਆਨਾਂ ਕਰਕੇ ਕਾਂਗਰਸ ਪਾਰਟੀ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ, ਫਾਇਦਾ ਨਹੀਂ ਹੁੰਦਾ। ਚਾਹੇ ਉਹ ਰਾਜਾ ਵੜਿੰਗ ਦੇ ਬਿਆਨ ਹੋਣ, ਚਾਹੇ ਉਹ ਬੀਬੀ ਭੱਠਲ ਦੇ ਬਿਆਨ ਹੋਣ ਤੇ ਚਾਹੇ ਚਰਨਜੀਤ ਚੰਨੀ ਦੇ ਬਿਆਨ ਹੋਣ, ਇਹਨਾਂ ਸਾਰੇ ਵੱਡੇ ਆਗੂਆਂ ਵੱਲੋਂ ਵੱਖ-ਵੱਖ ਸਮੇਂ ਤੇ ਜੋ ਬਿਆਨ ਦਿੱਤੇ ਗਏ ਹਨ, ਉਹਨਾਂ ਸਾਰੇ ਬਿਆਨਾਂ ਕਰਕੇ ਕਾਂਗਰਸ ਪਾਰਟੀ ਦਾ ਨੁਕਸਾਨ ਹੋਇਆ ਹੈ। ਵੱਡੀ ਗਿਣਤੀ ਦੇ ਨਾਲ ਲੋਕ ਇਸ ਪਾਰਟੀ ਦੇ ਨਾਲੋਂ ਟੁੱਟੇ ਨੇ। ਉਹਨਾਂ ਬਿਆਨਾਂ ਦੇ ਨਾਲ ਕੋਈ ਸਮਰਥਨ ਨਹੀਂ ਮਿਲਿਆ, ਕੋਈ ਭਾਈਚਾਰਾ, ਕੋਈ ਸਮੂਹ ਆ ਕੇ ਉਹਨਾਂ ਨਾਲ ਜੁੜਿਆ ਹੋਵੇ, ਅਜਿਹਾ ਪ੍ਰਤੀਤ ਨਹੀਂ ਹੁੰਦਾ।
ਸ਼ਾਇਦ ਇਹੀ ਪੰਜਾਬ ਦੀ ਸੱਤਾਧਿਰ ਪਾਰਟੀ ਚਾਹੁੰਦੀ ਹੈ, ਇਹੀ ਕੇਂਦਰ ਦੀ ਸੱਤਾਧਿਰ ਪਾਰਟੀ ਚਾਹੁੰਦੀ ਹੈ ਕਿ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਅਕਾਲੀ ਭਾਜਪਾ ਗੱਠਜੋੜ ਹੀ ਦਿਖਾਈ ਦੇਣ, ਕਾਂਗਰਸ ਪਾਰਟੀ ਕਿਤੇ ਦਿਖਾਈ ਨਾ ਦੇਵੇ। ਤੇ ਜਿਸ ਤਰੀਕੇ ਨਾਲ ਭਾਜਪਾ ਨੇ ਆਪਣਾ ਮਿਸ਼ਨ ਬਣਾਇਆ ਹੋਇਆ ਸੀ ਕਿ ਭਾਰਤ ਨੂੰ ਕਾਂਗਰਸ ਮੁਕਤ ਕਰਨਾ ਹੈ, ਉਸ ਦੇ ਵਿੱਚ ਜੋ ਇੱਕ ਦੋ ਗੜ੍ਹ ਰਹਿ ਗਏ ਹਨ ਕਾਂਗਰਸ ਪਾਰਟੀ ਦੇ, ਜਿੱਥੇ ਹਜੇ ਵੀ ਸਰਕਾਰ ਬਣਾਉਣ ਦਾ ਦਾਅਵਾ ਉਹ ਭਰਦੇ ਨੇ, ਉਹਨਾਂ ਸੂਬਿਆਂ ਦੇ ਵਿੱਚ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿੱਥੇ ਹੁਣ ਚੋਣਾਂ ਹੋਣੀਆਂ ਨੇ। ਤੇ ਜੇਕਰ ਉੱਥੇ ਵੀ ਇਹਨਾਂ ਸਿਆਸੀ ਤਰੀਕਿਆਂ ਨਾਲ, ਇਹਨਾਂ ਢੰਗ ਤਰੀਕਿਆਂ ਨਾਲ ਕਾਂਗਰਸ ਪਾਰਟੀ ਦਾ ਸਫਾਇਆ ਹੋ ਜਾਂਦਾ ਹੈ, ਤਾਂ ਸ਼ਾਇਦ ਉਸ ਮਿਸ਼ਨ ਨੂੰ ਪੂਰਾ ਕਰਨ ਦੇ ਵਿੱਚ ਵੀ ਭਾਜਪਾ ਨੂੰ ਮਦਦ ਮਿਲੇ। ਜੋ ਕੇਂਦਰ ਦੇ ਵਿੱਚ ਬੈਠੀ ਭਾਜਪਾ ਕਰਨਾ ਚਾਹੁੰਦੀ ਹੈ, ਉਹ ਮਿਸ਼ਨ ਨੂੰ ਕਾਮਯਾਬ ਦੇਖਣਾ ਚਾਹੁੰਦੀ ਹੈ। ਤੇ ਜੇ ਇਸ ਮਿਸ਼ਨ ਨੂੰ ਕਾਮਯਾਬ ਕਰਨ ਦੇ ਲਈ, ਸਫਲ ਕਰਨ ਦੇ ਲਈ ਇੱਕ ਵਾਰ ਹੋਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਜਾਂਦੀ ਹੈ, ਤਾਂ ਵੀ ਸ਼ਾਇਦ ਉਹਨਾਂ ਦੇ ਲਈ ਇਹ ਸੌਦਾ ਮਾੜਾ ਨਹੀਂ ਹੋਏਗਾ। ਜੋ ਉਹਨਾਂ ਦਾ ਮਿਸ਼ਨ ਹੈ ਪੂਰੇ ਦੇਸ਼ ਦੇ ਵਿੱਚੋਂ ਇੱਕ ਵੱਡੀ ਵਿਰੋਧੀ ਪਾਰਟੀ ਦਾ ਸਫਾਇਆ ਕਰਨਾ, ਉਸ ਦੇ ਵਿੱਚ ਜੋ ਇੱਕ ਦੋ ਛੋਟੇ-ਛੋਟੇ ਸੂਬਿਆਂ ਦੇ ਵਿੱਚ ਇੱਕ ਨਵੀਂ ਪਾਰਟੀ ਦੀ ਸਰਕਾਰ ਬਣ ਵੀ ਜਾਂਦੀ ਹੈ, ਤਾਂ ਵੀ ਉਹਨਾਂ ਨੂੰ ਇਹ ਘਾਟੇ ਵਾਲਾ ਸੌਦਾ ਨਹੀਂ ਲੱਗਦਾ, ਇਹ ਫਾਇਦੇ ਵਾਲਾ ਸੌਦਾ ਹੀ ਲੱਗਦਾ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਹੋਣੀ ਹੈ, ਉਸ ਦੇ ਇਸ਼ਾਰੇ ਤਾਂ ਸਾਨੂੰ ਮਿਲਣ ਹੀ ਲੱਗੇ ਹਨ, ਪਰ ਇਸ ਉਮੀਦ ਦੇ ਨਾਲ ਕਿ ਇਹ ਸਿਆਸਤ ਮੁੱਦਿਆਂ ਦੀ ਹੋਵੇ, ਇਹ ਸਿਆਸਤ ਧਰਮ ਦੀ ਨਾ ਹੋਵੇ, ਡੇਰਿਆਂ ਦੀ ਨਾ ਹੋਵੇ, ਪੰਜਾਬ ਨੂੰ ਜੋ ਮੁਸ਼ਕਲਾਂ ਇਸ ਸਮੇਂ ਆ ਰਹੀਆਂ ਹਨ, ਪੰਜਾਬ ਦੀ ਜਵਾਨੀ ਜਿਸ ਮੋੜ ਦੇ ਉੱਤੇ ਖੜ੍ਹੀ ਹੈ, ਉਹਨਾਂ ਮੁਸੀਬਤਾਂ ਦਾ ਹੱਲ ਕਿਵੇਂ ਕੱਢਿਆ ਜਾ ਸਕੇ, ਉਹਨਾਂ ਮੁਸੀਬਤਾਂ ਤੋਂ ਨਿਜਾਤ ਕਿਵੇਂ ਦਵਾਈ ਜਾ ਸਕੇ, ਸਿਆਸਤ ਉਹਨਾਂ ਇਸ਼ੂਜ਼ 'ਤੇ ਹੋਣੀ ਚਾਹੀਦੀ ਹੈ। ਇਸ ਧਰਮ ਡੇਰੇਵਾਦ ਦੀ ਸਿਆਸਤ ਨੇ ਪਹਿਲਾਂ ਹੀ ਪੰਜਾਬ ਨੂੰ ਬਹੁਤ ਨੁਕਸਾਨ ਪਹੁੰਚਾ ਦਿੱਤਾ ਹੈ ਤੇ ਇਸ ਉਮੀਦ ਦੇ ਨਾਲ ਕਿ ਦੁਬਾਰਾ ਅਸੀਂ ਉਸ ਦਲਦਲ ਦੇ ਵਿੱਚ ਨਹੀਂ ਫਸਾਂਗੇ, ਦੁਬਾਰਾ ਅਸੀਂ ਉਸ ਰਾਜਨੀਤੀ ਦੀ ਭੇਂਟ ਨਹੀਂ ਚੜ੍ਹ ਜਾਵਾਂਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।